ਤਾਂ ਦੱਸ ਦਈਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੱਲੂਆਣਾ ਵਿਖੇ ਸਰਕਾਰੀ ਡਿਗਰੀ ਕਾਲਜ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਸੰਬੋਧਨ ਕਰਦੇ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਵੱਡੇ ਵੱਡੇ ਲੀਡਰ ਇਸ ਇਲਾਕੇ ਦੇ ਵਿੱਚ ਹੋਏ ਨੇ, ਪਰ ਕਾਲਜ ਇੱਥੇ ਪਹਿਲੀ ਵਾਰ ਬਣਿਆ। ਉਹਨੇ ਕਿਹਾ ਕਿ ਪਹਿਲਾਂ ਸਰਕਾਰੀ ਡਿਗਰੀ ਕਾਲਜ ਇੱਥੇ ਖੁੱਲਿਆ। ਤਾਂ ਮਾਨ ਨੇ ਕਿਹਾ ਕਿ ਇਸ ਕਾਲਜ ਤੋਂ ਪੜ੍ਹ ਕੇ ਲੋਕਾਂ ਦੇ ਬੱਚੇ ਅਫਸਰ ਬਣਨਗੇ। ਕੋਈ ਹਰਾ, ਕਾਲਾ, ਪੀਲਾ, ਨੀਲਾ ਕਾਰਡ ਤੁਹਾਡੀ ਗਰੀਬੀ ਨਹੀਂ ਚੁੱਕ ਸਕਦਾ। ਜੇਕਰ ਤੁਹਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਉਹੀ ਤੁਹਾਡੀ ਗਰੀਬੀ ਚੁੱਕ ਸਕਣਗੇ। ਮਾਨ ਨੇ ਕਿਹਾ ਕਿ ਇਸ ਕਾਲਜ ਦੇ ਵਿੱਚ ਜਿਵੇਂ ਜਿਵੇਂ ਵਿਦਿਆਰਥੀ ਵਧਣਗੇ, ਕਲਰਕ, ਲੈਕਚਰਰ ਅਤੇ ਹੋਰ ਸਟਾਫ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। ਤਾਂ ਉੱਥੋਂ ਉਹਨਾਂ ਨੇ ਅਕਾਲੀ ਦਲ ਉੱਤੇ ਤਿੱਖਾ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਜੇਕਰ ਚੱਜ ਦੇ ਕੰਮ ਕੀਤੇ ਹੁੰਦੇ ਤਾਂ ਲੋਕਾਂ ਨੇ ਫੁੱਲਾਂ ਦੇ ਹਾਰ ਪਾਏ ਹੋਣੇ ਸੀ, ਪਰ ਇਹ ਲੋਕ ਹੁਣ ਟਿੱਚ ਸਮਝਦੇ ਨੇ। ਤੇ ਇਹਨਾਂ ਨੂੰ ਵਿਰੋਧੀਆਂ ਉੱਤੇ ਤੰਜ ਕੱਸਦੇ ਕਿਹਾ ਕਿ ਕਦੇ ਇਹਨਾਂ ਨੇ ਗਰੀਬੀ ਹੰਢਾਈ ਹੋਵੇ ਤਾਂ ਗਰੀਬਾਂ ਦਾ ਦਰਦ ਪਤਾ ਲੱਗੇ।
ਮੈਂ ਗੱਲ ਇੱਥੋਂ ਸ਼ੁਰੂ ਕਰੂੰਗਾ। ਕਹਿੰਦੇ ਜੀ ਸਤੱਤਰ ਸਾਲ ਬਾਅਦ ਕਾਲਜ ਬਣਿਆ, ਤੇ ਸਤੱਤਰ ਸਾਲ ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ ਸਤੱਤਰ ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ ਸਤੱਤਰ ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? ਸਤੱਤਰ ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ, ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ।
ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ ਪੰਜ ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ ਦਸ ਸਾਲ, ਦਿਲ ਤੇ ਪੱਥਰ ਰੱਖ ਲੈਣ ਪੰਦਰਾਂ ਸਾਲ, ਘੁੱਟ ਘੁੱਟ ਕੇ ਜਿਉਂ ਲੈਣ ਵੀਹ ਸਾਲ। ਪਰ ਵੀਹ ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ ਇਹ ਲੋਕ ਨੇ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ। ਔਰ ਸਭ ਤੋਂ ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ। ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। ਦਸਵੀਂ ਜਾਂ ਬਾਰ੍ਹਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜਾਉਣ, ਬੀਏ ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਹੈ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ, ਐਮਏ ਕਰੇ, ਐਮਐਸਸੀ ਕਰੇ, ਬੀਕਾਮ ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ ਚ ਅਰਵਿੰਦ ਕੇਜਰੀਵਾਲ ਕਰ ਰਿਹਾ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ ਢਾਈ ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚਲਾਤੇ ਲੋਕਾਂ ਨੇ, ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ।
ਸਰਕਾਰੀ ਤੇ ਯਕੀਨ ਹੋ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ ਬੱਤੀ ਦੰਦ ਨੇ। ਔਰ ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਇਹ ਮੈਂ ਕਹਿ ਕੇ ਜਾਣਾ ਅੱਜ। ਸਿਰਾਂ ਦੇ ਉੱਤੇ ਮੈਂ ਜਾਣਦਾ, ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ। ਮੈਂ ਵੀ ਹੁਣ ਵੀ ਪਿੰਡ ਜਾਣਾ ਜਦੋਂ, ਚਾਚੀਆਂ ਤਾਈਆਂ ਨੇ ਸਾਡੀਆਂ, ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ, ਇੰਨੂ ਨਾਲ ਨਾ ਇੰਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ, ਬਾਲ ਉੱਡ ਗਏ ਇੰਨੂ ਨਾਲ। ਚੌਵੀ ਘੰਟੇ ਇੰਨੂ ਰਹਿੰਦਾ, ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਪੰਡ, ਪਿਛਲੇ ਜੇ ਪੈਰ ਚਰੀ ਵਾਲੀ ਪੰਡ, ਇੰਨੂ ਰਹਿੰਦਾ ਇੱਥੇ ਇੰਨੂ। ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਬੀਰ ਬਾਦਲ ਹੋਰਾਂ ਨੂੰ, ਆ ਕੈਪਟਨ ਅਮਰਿੰਦਰ ਨੂੰ, ਇੰਨੂ ਕੀ ਹੁੰਦਾ ਪਤਾ ਹੀ ਨਹੀਂ ਇਹਨਾਂ ਨੂੰ। ਕਦੇ ਗਰੀਬੀ ਹੰਢਾਈ ਹੋਵੇ ਪਿੰਡੇ ਤੇ ਪਤਾ ਲੱਗੇ। ਇਹ ਇਨੋ ਤਾਂ ਕਹਿ ਦੇਣਗੇ ਇਨੋ, ਜਿਹੜੀ ਨਾਲ ਢਿੱਡ ਖਰਾਬ ਹੁੰਦਾ ਵੀ ਢਿੱਡ ਖਰਾਬ ਹੋ ਜੇ ਇਨੋ, ਇਨੂ ਨਹੀਂ ਪਤਾ ਇਹਨਾਂ ਨੂੰ। ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ, ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ। ਗਰੀਬੀਆਂ ਦੇਖੀਆਂ ਹੋਣ ਤਾਂ ਪਤਾ ਲੱਗੇ। ਮਾਂ ਰੁੱਗ ਲਾਉਂਦੀ ਹੋਵੇ, ਭੈਣ ਤੇ ਭਾਈ ਮੂਹਰੋਂ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ, ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ। ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਮਹਿਲਾਂ 'ਚ ਜੰਮੇ ਆ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ, ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ? ਸੁੱਖ ਚੈਨ 'ਚ ਕਾਲਜ ਖੁੱਲ ਗਏ, ਇਹਨਾਂ ਨੂੰ ਕੀ ਪਤਾ ਕੀ ਹੋ ਗਿਆ? ਇਹ ਤਾਂ ਪਹਾੜਾਂ ਵਾਲੇ ਕਾਲਜਾਂ 'ਚ ਪੜ੍ਹੇ ਨੇ, ਇਹ ਤਾਂ ਪੜ੍ਹੇ ਹੀ ਨਹੀਂ ਇੱਥੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਅਲਾਉਡ ਹੈ, ਪਰ ਕਿਉਂਕਿ ਬਹੁਤਾਤ ਬਿਸ਼ਨੋਈ ਸਮਾਜ ਦੀ ਹੈ, ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ੍ਹ ਕੇ ਅਫਸਰ ਬਣਨਗੇ। ਅਫਸਰ ਬਣਨਗੇ ਤਾਂ ਚਿਣਗ ਲੱਗਦੀ ਹੈ ਦੀਵੇ ਨਾਲ, ਜਿਵੇਂ ਕਹਿੰਦੇ ਜੋਤ ਨਾਲ ਜੋਤ ਜਗਦੀ ਹੈ। ਹੋਰ ਅਫਸਰ ਬਣਨਗੇ, ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਪੇਪਰ ਦਿੱਤਾ ਸੀ, ਹੋਰ ਅਫਸਰ ਬਣਨਗੇ। ਨੌਕਰੀਆਂ ਦੇਣ ਵਾਲੇ ਪਾਸਿਓਂ ਆ ਤੁਹਾਡਾ ਪੁੱਤ ਖੜਾ ਹੈ, ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। ਪਰਸੋਂ ਪੰਜਾਹ ਹਜ਼ਾਰ ਨੌਕਰੀਆਂ ਹੋ ਗਈਆਂ।
ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ, ਇੱਕ ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਿ ਦੇ ਜੀ ਵੀ ਇੱਕ ਰੁਪਈਆ। ਅੱਜ ਇਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇੱਕ ਪਿੰਡ 'ਚ ਸੱਤ ਸੌ ਨੌਕਰੀ, ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ, ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ, ਇਹ ਹਾਂ ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ ਸਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ। ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ, ਅੱਛਾ ਜੀ। ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, ਸੱਤ ਸੌ ਟੀਚਰ ਇੱਕੋ ਪਿੰਡ ਦਾ, ਸੱਤ ਸੌ ਮਾਸਟਰ ਇੱਕ ਪਿੰਡ ਦਾ। ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ।